ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਮਹਾਤਮਾ ਗਾਂਧੀ ਜੀ ਬਾਰੇ ਪੜਾਂਗੇ। ਉਹਨਾਂ ਦੇ ਕੀ ਵਿਚਾਰ ਸੀ, ਉਹਨਾਂ ਬਾਰੇ ਲੋਕਾਂ ਦੇ ਕੀ ਵਿਚਾਰ ਸੀ, ਕਦੋਂ ਜਨਮ ਹੋਇਆ, ਕਿਹੜੇ ਕਿਹੜੇ ਸੱਤਿਆਗ੍ਰਹਿ ਕੀਤੇ, ਕਦੋਂ ਉਹਨਾਂ ਦੀ ਮੌਤ ਹੋਈ, ਪੂਰਾ ਨਾਮ ਕੀ ਸੀ, ਇਹ ਸਾਰੇ ਆਪਾਂ ਪੜਾਂਗੇ। ਇਸ ਤੋਂ ਪਹਿਲਾਂ ਆਪਣੀਆਂ MODERN HISTORY ਦੀਆਂ ਘੱਟੋ ਘੱਟ 4 ਜਾਂ 5 ਕਲਾਸਾਂ ਅਪਲੋਡ ਕਰ ਦਿੱਤੀਆਂ ਨੇ, ਉਹਨਾਂ ਨੂੰ ਵੀ ਦੇਖੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਜੇਕਰ ਕੋਈ ਚੀਜ਼ ਨਹੀਂ ਵਧੀਆ ਲੱਗਦੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਸ਼ੁਰੂ ਕਰਦੇ ਹਾਂ ਆਪਣੀ ਕਲਾਸ ਮਹਾਤਮਾ ਗਾਂਧੀ ਜੀ ਬਾਰੇ। ਮਹਾਤਮਾ ਗਾਂਧੀ ਦਾ ਪੂਰਾ ਨਾਮ ਕੀ ਹੈ? ਮੋਹਨਦਾਸ ਕਰਮਚੰਦ ਗਾਂਧੀ। ਤੇ ਉਹਨਾਂ ਦਾ ਜਨਮ ਹੋਇਆ 2 ਅਕਤੂਬਰ 1869 ਈਸਵੀ ਨੂੰ ਪੋਰਬੰਦਰ, ਗੁਜਰਾਤ ਦੇ ਵਿੱਚ। ਪੋਰਬੰਦਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਗੁਜਰਾਤ ਸਟੇਟ ਦੇ ਵਿੱਚ। ਜਿਨ੍ਹਾਂ ਦੀ ਮੌਤ ਹੋਈ ਹੈ 30 ਜਨਵਰੀ 1948। ਆਜ਼ਾਦੀ ਤੋਂ ਬਾਅਦ ਮਰਨ ਵਾਲੇ ਜਾਂ ਭਾਰਤੀਆਂ ਦੇ ਹੱਥੋਂ ਮਰਨ ਵਾਲੇ ਕੌਣ ਹੈ? ਮਹਾਤਮਾ ਗਾਂਧੀ ਜੀ, ਜਿਨ੍ਹਾਂ ਦੀ ਮੌਤ ਹੋਈ ਹੈ 30 ਜਨਵਰੀ 1948 ਈਸਵੀ ਨੂੰ। ਤੇ ਇਹਨਾਂ ਨੂੰ ਗੋਲੀ ਮਾਰੀ ਗਈ ਸੀ ਨੱਥੂ ਰਾਮ ਗੋਡਸੇ ਦੁਆਰਾ। ਨੱਥੂ ਰਾਮ ਗੋਡਸੇ ਦੁਆਰਾ ਇਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਮਹਾਤਮਾ ਗਾਂਧੀ ਜੀ ਦੇ ਪਿਤਾ ਦਾ ਨਾਮ ਹੈ ਕਰਮਚੰਦ ਗਾਂਧੀ ਜੀ, ਮਾਤਾ ਦਾ ਨਾਮ ਹੈ ਪੁਤਲੀ ਬਾਈ। ਤੇ ਇਹਨਾਂ ਦਾ ਵਿਆਹ ਹੋਇਆ ਸੀ ਕਸਤੂਰਬਾ ਗਾਂਧੀ ਜੀ ਨਾਲ। ਤੇ ਇਹਨਾਂ ਦੇ ਘਰੇ ਚਾਰ ਪੁੱਤਰਾਂ ਨੇ ਜਨਮ ਲਿਆ ਸੀ, ਹਰੀ ਲਾਲ, ਮਨੀ ਲਾਲ, ਰਾਮਦਾਸ ਤੇ ਦੇਵਦਾਸ। ਚਾਰ ਪੁੱਤਰ ਸੀ ਇਹਨਾਂ ਦੇ, ਹਰੀ ਲਾਲ, ਮਨੀ ਲਾਲ, ਦੇਵਦਾਸ ਤੇ ਰਾਮਦਾਸ। ਮਹਾਤਮਾ ਗਾਂਧੀ ਦਾ ਜਨਮ ਪੰਸਾਰੀ ਜਾਤੀ 'ਚ ਹੋਇਆ ਸੀ। ਇਹ ਤੁਹਾਨੂੰ ਸਿੱਖਣ ਨੂੰ ਨਵੀਂ ਗੱਲ ਮਿਲੂਗੀ, ਪੰਸਾਰੀ ਜਾਤੀ ਦੇ ਵਿੱਚ ਹੋਇਆ ਸੀ। ਗੁਜਰਾਤੀ ਦੇ ਵਿੱਚ ਗਾਂਧੀ ਦਾ ਅਰਥ ਹੈ ਪੰਸਾਰੀ। ਮਤਲਬ ਕੀ ਹੈ? ਗਾਂਧੀ ਕੋਈ ਗੋਤ ਨਹੀਂ ਹੈਗਾ, ਇਹ ਪੰਸਾਰੀ ਹੋਣ ਕਰਕੇ ਹੀ ਇਹਨਾਂ ਨੂੰ ਗਾਂਧੀ ਕਿਹਾ ਜਾਂਦਾ ਹੈ। ਗੁਜਰਾਤੀ ਦੇ ਵਿੱਚ ਜਿਹੜਾ ਆਪਾਂ ਪੰਸਾਰੀ ਸ਼ਬਦ ਵਰਤਦੇ ਹਾਂ, ਉਸ ਨੂੰ ਗਾਂਧੀ ਕਿਹਾ ਜਾਂਦਾ ਹੈ। ਹਿੰਦੀ ਵਿੱਚ ਇਸ ਦਾ ਮਤਲਬ ਹੈ ਇਤਰ ਫੁਲੇਲ ਵੇਚਣ ਵਾਲਾ। ਭਾਵ ਕੀ ਹੈ? ਜਿਹੜਾ ਸਮਾਨ ਵੇਚਦੇ ਹੁੰਦੇ। ਜਿਵੇਂ ਇਹਨਾਂ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਹੈ ਪਰਫਿਊਮ ਵਗੈਰਾ ਵੇਚਣ ਵਾਲੇ, ਪਰੰਤੂ ਆਪਾਂ ਆਪਣੀ ਆਮ ਭਾਸ਼ਾ ਦੇ ਵਿੱਚ ਆਪਾਂ ਸਮਝਦੇ ਹੁੰਦੇ ਹਾਂ ਪੰਸਾਰੀ ਤੋਂ ਸਮਾਨ ਲੈ ਕੇ ਆਉਣਾ ਹੈ, ਤਾਂ ਗੁਜਰਾਤੀ ਦੇ ਵਿੱਚ ਪੰਸਾਰੀ ਦਾ ਮਤਲਬ ਗਾਂਧੀ ਹੈ। ਉਸ ਤੋਂ ਬਾਅਦ ਗਾਂਧੀ ਜੀ ਨੂੰ ਵੱਖ-ਵੱਖ ਬੰਦਿਆਂ ਦੁਆਰਾ ਵੱਖ-ਵੱਖ ਉਪਾਧੀਆਂ ਦਿੱਤੀਆਂ ਗਈਆਂ ਨੇ। ਕਿਸੇ ਨੇ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਉਹਨਾਂ ਬਾਰੇ ਆਪਾਂ ਪੜ੍ਹਦੇ ਹਾਂ। ਰਾਸ਼ਟਰਪਿਤਾ ਕਿਹਨਾਂ ਨੇ ਕਿਹਾ ਮਹਾਤਮਾ ਗਾਂਧੀ ਜੀ ਨੂੰ? ਸੁਭਾਸ਼ ਚੰਦਰ ਬੋਸ ਨੇ। ਉਸ ਤੋਂ ਬਾਅਦ ਮਹਾਤਮਾ ਦੀ ਉਪਾਧੀ ਕਿਹਨਾਂ ਨੇ ਦਿੱਤੀ ਹੈ? ਰਵਿੰਦਰਨਾਥ ਟੈਗੋਰ ਜੀ ਨੇ, ਜਿਨ੍ਹਾਂ ਨੇ ਆਪਣਾ ਰਾਸ਼ਟਰੀ ਗਾਨ ਵੀ ਲਿਖਿਆ ਹੋਇਆ ਹੈ, 52 ਸੈਕਿੰਡ ਦਾ, ਜਨ ਗਣ ਮਨ। ਉਸ ਤੋਂ ਬਾਅਦ ਬਾਪੂ ਕਿਹਨਾਂ ਨੇ ਕਿਹਾ? ਜਵਾਹਰ ਲਾਲ ਨਹਿਰੂ ਜੀ ਨੇ। ਜਵਾਹਰ ਲਾਲ ਨਹਿਰੂ ਜੀ ਨੇ ਕਿਹਾ ਸੀ ਜੋ ਮਹਾਤਮਾ ਗਾਂਧੀ ਨੇ, ਇਹ ਆਪਣੇ ਬਾਪੂ ਨੇ।
ਅੱਧ ਨੰਗਾ ਫਕੀਰ ਕਿਹਨੇ ਕਿਹਾ ਸੀ? ਅੱਧ ਨੰਗਾ ਫਕੀਰ ਕਿਹਾ ਸੀ ਅੰਗਰੇਜ਼ ਅਧਿਕਾਰੀ ਵਿੰਸਟਨ ਚਰਚਿਲ ਨੇ। ਵਨ ਮੈਨ ਬਾਉਂਡਰੀ ਫੋਰਸ, ਇਹ ਕਿਹਨਾਂ ਨੇ ਕਿਹਾ ਸੀ? ਇਹ ਉਹਨਾਂ ਨੇ ਕਿਹਾ ਸੀ ਜਿਨ੍ਹਾਂ ਦੀ ਯੋਜਨਾ ਦੇ ਤਹਿਤ ਆਪਾਂ ਨੂੰ ਆਜ਼ਾਦੀ ਮਿਲੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਮਾਊਂਟਬੇਟਨ ਯੋਜਨਾ। ਤਾਂ ਮਾਊਂਟਬੇਟਨ ਨੇ ਕਿਹਾ ਸੀ ਵਨ ਮੈਨ ਬਾਉਂਡਰੀ ਫੋਰਸ। ਮਹਾਤਮਾ ਗਾਂਧੀ ਜੀ ਨੇ ਕਿਤਾਬਾਂ ਕਿਹੜੀ ਕਿਹੜੀ ਲਿਖੀਆਂ ਨੇ? ਗੀਤਾ ਮਾਤਾ, ਹਿੰਦ ਸਵਰਾਜ, ਸ਼ਾਂਤ ਮਹਾਭਾਰਤ, ਇੰਡੀਆ is my dream, ਇਹ ਮਹਾਤਮਾ ਗਾਂਧੀ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ। ਅਖਬਾਰ ਕਿਹੜੇ ਕਿਹੜੇ ਚਲਾਏ ਸੀਗੇ? ਹਰੀਜਨ, ਨਵਜੀਵਨ, ਯੰਗ ਇੰਡੀਆ ਤੇ ਇੰਡੀਅਨ ਓਪੀਨੀਅਨ। ਉੱਥੇ ਤੁਹਾਨੂੰ ਕੁਐਸਚਨ ਦੇ ਵਿੱਚ ਐਦਾਂ ਦਾ ਹੀ ਕੁਝ ਪੁੱਛਿਆ ਜਾਂਦਾ ਹੈ, ਇੰਡੀਅਨ ਓਪੀਨੀਅਨ ਕਿਹਦੀ ਰਚਨਾ ਹੈ? ਤਾਂ ਮਹਾਤਮਾ ਗਾਂਧੀ ਜੀ। ਮਹਾਤਮਾ ਗਾਂਧੀ ਜੀ ਨੇ ਵਕਾਲਤ ਇੰਗਲੈਂਡ ਦੇ ਵਿੱਚ ਕੀਤੀ ਹੈ 1899 ਤੋਂ 91 ਦੌਰਾਨ। ਉਸ ਤੋਂ ਬਾਅਦ 1893 ਦੇ ਵਿੱਚ ਇਹ ਦੱਖਣੀ ਅਫਰੀਕਾ ਚਲੇ ਗਏ। ਹੁਣ ਵਕਾਲਤ ਕਰ ਲਈ ਸੀ, ਤਾਂ ਵਕਾਲਤ ਦੀ ਡਿਗਰੀ ਲੈਣ ਤੋਂ ਬਾਅਦ ਉਹਨਾਂ ਨੇ ਆਪਣਾ ਪਹਿਲਾ ਕੇਸ ਕਿੱਥੇ ਲੜਿਆ? ਦੱਖਣੀ ਅਫਰੀਕਾ ਦੇ ਵਿੱਚ, ਸਾਊਥ ਅਫਰੀਕਾ ਦੇ ਵਿੱਚ, ਜਿੱਥੇ ਕਿ ਮੁਸਲਿਮ ਵਪਾਰੀ ਸੀਗਾ ਅਬਦੁੱਲਾ, ਉਹਦਾ ਕੇਸ ਲੜਿਆ ਸੀ ਮਹਾਤਮਾ ਗਾਂਧੀ ਜੀ ਨੇ ਸਾਊਥ ਅਫਰੀਕਾ ਦੇ ਵਿੱਚ। ਉਸ ਤੋਂ ਬਾਅਦ ਲਗਭਗ 20-22 ਸਾਲ ਇਹ ਸਾਊਥ ਅਫਰੀਕਾ ਦੇ ਵਿੱਚ ਰਹੇ, ਤਾਂ ਭਾਰਤ ਦੇ ਵਿੱਚ ਅੰਦੋਲਨ ਚੱਲਣ ਲੱਗੇ, ਤਾਂ ਇਹਨਾਂ ਦੇ ਰਾਜਨੀਤਿਕ ਗੁਰੂ ਗੋਪਾਲ ਕ੍ਰਿਸ਼ਨ ਗੋਖਲੇ ਜੀ ਨੇ ਇਹਨਾਂ ਨੂੰ ਭਾਰਤ ਬੁਲਾਇਆ। ਤਾਂ ਗੋਪਾਲ ਕ੍ਰਿਸ਼ਨ ਗੋਖਲੇ ਜੀ ਦੇ ਕਹਿਣ ਤੇ ਮਹਾਤਮਾ ਗਾਂਧੀ ਸਾਊਥ ਅਫਰੀਕਾ ਤੋਂ ਵਾਪਸ ਭਾਰਤ ਆਏ ਸੀਗੇ 9 ਜਨਵਰੀ 1915 ਨੂੰ, ਤੇ 9 ਜਨਵਰੀ ਨੂੰ ਹੀ ਆਪਾਂ NRI ਡੇ ਮਨਾਉਂਦੇ ਹਾਂ। NRI ਡੇ ਜਾਂ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਜਾਂਦਾ ਹੈ 9 ਜਨਵਰੀ ਨੂੰ, ਮਹਾਤਮਾ ਗਾਂਧੀ ਜੀ ਦੇ ਵਿਦੇਸ਼ ਤੋਂ ਵਾਪਸ ਪਰਤਣ ਦੀ ਖੁਸ਼ੀ ਦੇ ਵਿੱਚ। 1915 ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਮਹਾਤਮਾ ਗਾਂਧੀ ਨੂੰ ਕੇਸਰੇ ਹਿੰਦ ਉਪਾਧੀ ਦਿੱਤੀ ਸੀਗੀ। ਕੇਸਰੇ ਹਿੰਦ ਉਪਾਧੀ, ਉਹਨਾਂ ਨੇ ਸਾਊਥ ਅਫਰੀਕਾ ਦੇ ਵਿੱਚ ਕੋਈ ਐਂਬੂਲੈਂਸ ਸੇਵਾਵਾਂ ਚਲਾਈਆਂ ਸੀ, ਜਿਨ੍ਹਾਂ ਦੇ ਆਧਾਰ ਤੇ ਬ੍ਰਿਟਿਸ਼ ਸਰਕਾਰ ਨੇ ਭਾਰਤ ਦੇ ਵਿੱਚ ਇਹਨਾਂ ਨੂੰ ਕੇਸਰੇ ਹਿੰਦ ਦੀ ਉਪਾਧੀ ਦਿੱਤੀ ਸੀ। ਗਾਂਧੀ ਜੀ ਨੇ ਸਭ ਤੋਂ ਪਹਿਲਾਂ 1906 ਦੇ ਵਿੱਚ ਦੱਖਣੀ ਅਫਰੀਕਾ ਦੇ ਵਿੱਚ ਪਹਿਲਾ ਅੰਦੋਲਨ ਕੀਤਾ ਸੀ, ਪਰੰਤੂ ਭਾਰਤ ਦੇ ਵਿੱਚ 1917 ਦੇ ਵਿੱਚ ਚੰਪਾਰਨ, ਜੋ ਬਿਹਾਰ ਦੇ ਵਿੱਚ ਹੈ, ਇੱਥੇ ਉਹਨਾਂ ਨੇ ਆਪਣਾ ਪਹਿਲਾ ਸੱਤਿਆਗ੍ਰਹਿ ਕੀਤਾ ਸੀ। ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ, ਗਾਂਧੀ ਜੀ ਨੇ ਪਹਿਲਾ ਅੰਦੋਲਨ ਕਿੱਥੇ ਕੀਤਾ? ਜੇ ਤਾਂ ਓਵਰਆਲ ਪੁੱਛਿਆ ਜਾਵੇ, ਫਿਰ ਆਊਗਾ ਸਾਊਥ ਅਫਰੀਕਾ। ਜੇਕਰ ਪੁੱਛਿਆ ਜਾਵੇ ਭਾਰਤ ਦੇ ਵਿੱਚ ਪਹਿਲਾ ਜਿਹੜਾ ਉਹਨਾਂ ਦਾ ਅੰਦੋਲਨ ਸੀ ਜਾਂ ਸੱਤਿਆਗ੍ਰਹਿ ਸੀ, ਉਹ ਕਿੱਥੇ ਸੀ? ਉਹ ਚੰਪਾਰਨ ਦੇ ਵਿੱਚ ਸੀ, ਬਿਹਾਰ ਦੇ ਵਿੱਚ।
ਦੱਖਣੀ ਅਫਰੀਕਾ ਤੋਂ ਆਉਣ ਤੋਂ ਬਾਅਦ ਗਾਂਧੀ ਜੀ ਨੇ ਆਪਣਾ ਅੰਦੋਲਨ ਚੰਪਾਰਨ ਦੇ ਵਿੱਚ ਸ਼ੁਰੂ ਕੀਤਾ ਤੇ ਅੰਗਰੇਜ਼ਾਂ ਨੇ ਚੰਪਾਰਨ ਸੱਤਿਆਗ੍ਰਹਿ ਕਰਕੇ ਤਿੰਨ ਕਠੀਆ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਸੀ। ਤਿੰਨ ਕਠੀਆ ਪ੍ਰਣਾਲੀ, ਜੋ ਨੀਲ ਦੀ ਖੇਤੀ ਹੁੰਦੀ ਸੀਗੀ, ਤੀਜੇ ਹਿੱਸੇ ਦੇ ਵਿੱਚ ਖੇਤੀ ਕਰਨੀ ਜ਼ਰੂਰੀ ਸੀ। ਤਾਂ 1918 ਦੇ ਵਿੱਚ ਇਹਨਾਂ ਨੇ ਆਪਣਾ ਅਗਲਾ ਅੰਦੋਲਨ ਅਹਿਮਦਾਬਾਦ ਮਿਲ ਸੱਤਿਆਗ੍ਰਹਿ ਸ਼ੁਰੂ ਕੀਤਾ ਸੀ, ਜੋ ਮਜ਼ਦੂਰਾਂ ਦੇ ਹੱਕ ਵਿੱਚ ਸੀ। ਤੇ ਮਹਾਤਮਾ ਗਾਂਧੀ ਦੁਆਰਾ ਆਯੋਜਿਤ ਕੀਤਾ ਗਿਆ ਪਹਿਲੀ ਭੁੱਖ ਹੜਤਾਲ ਵੀ ਇਸੇ ਵਿੱਚ ਹੀ ਕੀਤੀ ਗਈ ਸੀ। ਭੁੱਖ ਹੜਤਾਲ ਦੀ ਪ੍ਰੇਰਣਾ ਮਹਾਤਮਾ ਗਾਂਧੀ ਜੀ ਨੂੰ ਰਸਕਿਨ ਤੋਂ ਮਿਲੀ ਸੀ। ਤਾਂ ਪੁੱਛਿਆ ਜਾ ਸਕਦਾ, ਭੁੱਖ ਹੜਤਾਲ ਦੀ ਜੋ ਪਹਿਲੀ ਸ਼ੁਰੂਆਤ ਮਹਾਤਮਾ ਗਾਂਧੀ ਜੀ ਨੇ ਕਿੱਥੋਂ ਕੀਤੀ ਸੀ? ਅਹਿਮਦਾਬਾਦ ਮਿਲ ਤੋਂ ਕੀਤੀ ਸੀ। ਤੇ ਇਸ ਦੀ ਜੋ ਧਾਰਨਾ ਹੈ, ਮਹਾਤਮਾ ਗਾਂਧੀ ਜੀ ਨੇ ਕਿਸ ਤੋਂ ਧਾਰੀ ਸੀ? ਤਾਂ ਉਹ ਰਸਕਿਨ ਤੋਂ ਧਾਰੀ ਸੀ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ। 1918 ਦੇ ਵਿੱਚ ਮਹਾਤਮਾ ਗਾਂਧੀ ਜੀ ਨੇ 1918 ਈਸਵੀ ਦੇ ਵਿੱਚ ਗੁਜਰਾਤ ਦੇ ਖੇੜਾ ਸੱਤਿਆਗ੍ਰਹਿ ਕੀਤਾ ਸੀ, ਖੇੜਾ ਦੇ ਵਿੱਚ, ਜਿੱਥੇ ਉਹਨਾਂ ਦਾ ਸਾਥ ਸਰਦਾਰ ਵੱਲਭ ਭਾਈ ਪਟੇਲ ਨੇ ਵੀ ਦਿੱਤਾ ਸੀ। ਅਤੇ ਕੀ ਨਾਰਾ ਦਿੱਤਾ ਸੀ ਇਹਨਾਂ ਨੇ? ਨੋ ਟੈਕਸ, ਨੋ ਟੈਕਸ ਦਾ ਨਾਰਾ ਦਿੱਤਾ ਸੀਗਾ ਮਹਾਤਮਾ ਗਾਂਧੀ ਤੇ ਵੱਲਭ ਭਾਈ ਪਟੇਲ ਜੀ ਦੁਆਰਾ। ਕਾਂਗਰਸ ਦਾ ਜਿਹੜਾ 1920 ਈਸਵੀ ਦਾ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਸੀ, ਜਿਸ ਦੀ ਪ੍ਰਧਾਨਗੀ ਕੀਤੀ ਸੀ ਲਾਲਾ ਲਾਜਪਤ ਰਾਏ ਜੀ ਨੇ। ਇੱਥੇ ਨਾ ਮਿਲਵਰਤਨ ਅੰਦੋਲਨ ਦਾ ਜਿਹੜਾ ਇਹ ਪ੍ਰਸਤਾਵ ਲਿਆਂਦਾ ਗਿਆ ਸੀ 1920 ਦੇ ਵਿੱਚ। ਗਾਂਧੀ ਜੀ ਨੇ ਲਾਰਡ ਚੈਮਸਫੋਰਡ, ਜੋ ਉਸ ਸਮੇਂ ਭਾਰਤ ਦਾ ਵਾਇਸਰਾਏ ਸੀ, ਦੇ ਸ਼ਾਸਨ ਦੌਰਾਨ ਅਸਹਿਯੋਗ ਅੰਦੋਲਨ ਸ਼ੁਰੂ ਕੀਤਾ ਸੀ। ਕੁਐਸਚਨ ਪੁੱਛਿਆ ਜਾਂਦਾ ਹੈ, ਅਸਹਿਯੋਗ ਅੰਦੋਲਨ ਕਿਹੜੇ ਵਾਇਸਰਾਏ ਦੇ ਸਮੇਂ ਹੋਇਆ? ਤਾਂ ਚੈਮਸਫੋਰਡ। ਤੇ 1920 ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀ। ਅਸਹਿਯੋਗ ਅੰਦੋਲਨ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੇ, ਇੱਕ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਇਹ ਅਸਹਿਯੋਗ ਅੰਦੋਲਨ ਵੀ ਅੰਗਰੇਜ਼ਾਂ ਦਾ ਕਿਸੇ ਵੀ ਤਰ੍ਹਾਂ ਦੇ ਆਪਾਂ ਨੇ ਕੋਈ ਸਹਿਯੋਗ ਨਹੀਂ ਕਰਨਾ, ਆਪਾਂ ਅਲੱਗ ਰਹਿਣਾ ਹੈ। ਤਾਂ ਇੱਕ ਘਟਨਾ ਤੋਂ ਬਾਅਦ ਇਸ ਅੰਦੋਲਨ ਨੂੰ ਵਾਪਸ ਲਿਆ ਗਿਆ ਸੀ। ਉਹ ਕੀ ਘਟਨਾ ਸੀ? 5 ਫਰਵਰੀ 1922 ਈਸਵੀ ਨੂੰ ਦੇਵਰੀਆ, ਉੱਤਰ ਪ੍ਰਦੇਸ਼ ਦੇ ਵਿੱਚ ਚੋਰਾ ਚੋਰੀ ਇੱਕ ਕਾਂਡ ਹੋਇਆ ਸੀ, ਜਿੱਥੇ ਪੁਲਿਸ ਸਟੇਸ਼ਨ ਨੂੰ ਅੱਗ ਲਾ ਦਿੱਤੀ ਗਈ ਸੀ। ਕ੍ਰਾਂਤੀਕਾਰੀਆਂ ਦੁਆਰਾ ਪੁਲਿਸ ਸਟੇਸ਼ਨ ਨੂੰ ਅੱਗ ਲਾ ਦਿੱਤੀ ਗਈ ਸੀ, ਜਿਸ ਦੇ ਵਿੱਚ 22 ਪੁਲਿਸ ਕਰਮਚਾਰੀ ਸੜ ਕੇ ਮੱਚ ਗਏ ਸੀ, ਮਰ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਬ ਇੰਸਪੈਕਟਰ ਸੀ ਅਤੇ 21 ਹੋਰ ਕਾਂਸਟੇਬਲ ਸੀ। ਸਾਰੇ ਦੇ ਸਾਰੇ ਅੱਗ ਦੇ ਵਿੱਚ ਸੜ ਗਏ ਸੀ।
ਤੇ ਗਾਂਧੀ ਜੀ ਅਹਿੰਸਾ ਦੇ ਪੁਜਾਰੀ ਸੀ। ਉਹ ਇਸ ਹਿੰਸਾ ਤੋਂ ਦੁਖੀ ਹੋ ਕੇ ਗਾਂਧੀ ਜੀ ਨੇ 12 ਫਰਵਰੀ 1922 ਈਸਵੀ ਨੂੰ ਜਿਹੜਾ ਇਹ ਅੰਦੋਲਨ ਚੱਲ ਰਿਹਾ ਸੀ, ਅਸਹਿਯੋਗ ਅੰਦੋਲਨ, ਤਾਂ ਉਹਨਾਂ ਨੇ ਇਸ ਨੂੰ ਮੁਲਤਵੀ ਕਰ ਦਿੱਤਾ ਸੀ, ਰੋਕ ਦਿੱਤਾ ਸੀ ਜਾਂ ਖਤਮ ਕਰ ਦਿੱਤਾ ਸੀ। ਉਸ ਤੋਂ ਬਾਅਦ ਲਾਲਾ ਹਰਦਿਆਲ ਗਦਰ ਪਾਰਟੀ ਦੇ ਮੋਢੀ ਸਨ। ਇਹ ਇੱਕ ਸਿੱਧਾ ਹੀ ਪੁਆਇੰਟ ਹੈ, ਇਦਾਂ ਕੋਈ ਕੁਐਸਚਨ ਆ ਜਾਂਦਾ ਸਿੱਧਾ। ਉਸ ਤੋਂ ਬਾਅਦ ਰੌਲਟ ਐਕਟ। ਰੌਲਟ ਐਕਟ ਕਦੋਂ ਆਇਆ ਸੀ? 1919 ਦੇ ਵਿੱਚ, ਜਿਸ ਨੂੰ ਬਲੈਕ ਐਕਟ ਵੀ ਕਿਹਾ ਜਾਂਦਾ ਹੈ ਜਾਂ ਮਹਾਤਮਾ ਗਾਂਧੀ ਜੀ ਨੇ ਕਾਲਾ ਕਾਨੂੰਨ ਵੀ ਕਿਹਾ ਹੈ, ਸ਼ੈਤਾਨ ਦੀ ਕਰਤੂਤ ਵੀ ਕਿਹਾ ਹੈ। ਇਸ ਐਕਟ ਤੋਂ ਬਾਅਦ ਅੰਗਰੇਜ਼ਾਂ ਨੂੰ ਇਸ ਦੇ ਵਿੱਚ ਕੀ ਸੀਗਾ? ਅੱਤਵਾਦੀ ਅਤੇ ਅਪਰਾਧਿਕ ਐਕਟ ਵੀ ਕਿਹਾ ਗਿਆ। ਭਾਵ ਕੀ ਸੀਗਾ? 18 ਮਾਰਚ 1919 ਨੂੰ ਇਸ ਐਕਟ ਨੂੰ ਲੈ ਕੇ ਆਏ, ਜਿਸ ਦੇ ਅਨੁਸਾਰ ਕੀ ਸੀਗਾ? ਸ਼ੱਕ ਦੇ ਆਧਾਰ ਤੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਤਾਂ ਇਸ ਦੇ ਖਿਲਾਫ ਦੇ ਪ੍ਰਦਰਸ਼ਨ ਸ਼ੁਰੂ ਹੋਏ। ਮਹਾਤਮਾ ਗਾਂਧੀ ਦਾ ਪਹਿਲਾ ਸਿਆਸੀ ਅੰਦੋਲਨ ਸੀ ਇਹ। ਇਸ ਤਰ੍ਹਾਂ ਗਾਂਧੀ ਦਾ ਸਿਆਸੀ ਜੀਵਨ ਰੌਲਟ ਐਕਟ ਦੇ ਖਿਲਾਫ ਪ੍ਰਦਰਸ਼ਨ ਦੇ ਨਾਲ ਸ਼ੁਰੂ ਹੋਇਆ। ਉਸ ਤੋਂ ਪਹਿਲਾਂ ਗਾਂਧੀ ਜੀ ਨੇ ਸੱਤਿਆਗ੍ਰਹਿ ਕੀਤੇ ਸੀ, ਪਰੰਤੂ ਰਾਜਨੀਤੀ ਦੇ ਵਿੱਚ ਆਪਾਂ ਉਸ ਦਾ ਜਿਹੜਾ ਅੰਦੋਲਨ ਹੈ ਉਹ ਰੌਲਟ ਐਕਟ ਵਿਰੁੱਧ ਕੀਤਾ ਗਿਆ ਸੀ। ਉਸ ਤੋਂ ਬਾਅਦ ਬਿਨਾਂ ਮੁਕੱਦਮੇ ਕਿਸੇ ਨੂੰ ਵੀ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰ ਸਕਦੇ ਸੀ, ਇਹੀ ਰੌਲਟ ਐਕਟ ਸੀ। ਤਾਂ ਇਸ ਦੇ ਨਾਲ ਕੁਝ ਸਟੇਟਮੈਂਟਾਂ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਕੀ ਸੀਗਾ? ਨਾ ਕੋਈ ਅਪੀਲ, ਨਾ ਕੋਈ ਦਲੀਲ ਤੇ ਨਾ ਕੋਈ ਵਕੀਲ। ਭਾਵ ਕੀ ਹੈ? ਨਾ ਤਾਂ ਕਿਸੇ ਦੀ ਕੋਈ ਅਪੀਲ ਸੁਣੀ ਜਾਂਦੀ ਸੀ, ਨਾ ਕੋਈ ਦਲੀਲ ਦੇ ਸਕਦਾ ਸੀ, ਨਾ ਹੀ ਕੋਈ ਵਕੀਲ ਕਰ ਸਕਦਾ ਸੀ। ਅੰਗਰੇਜ਼ ਜਿਸ ਨੂੰ ਚਾਹਣ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕਰ ਸਕਦੇ ਸੀ। ਫਿਰ ਗਾਂਧੀ ਜੀ ਨੇ ਇਸ ਐਕਟ ਦੇ ਖਿਲਾਫ ਦੇਸ਼ ਵਿਆਪੀ ਸੱਤਿਆਗ੍ਰਹਿ 6 ਅਪ੍ਰੈਲ 1919 ਦਾ ਦਿਨ ਤੈਅ ਕੀਤਾ। ਪਰ ਮਿਤੀ ਬਾਰੇ ਕੁਝ ਤਾਂ ਮਿਤੀ ਤੋਂ ਪਹਿਲਾਂ ਹੀ ਕੋਈ ਘਟਨਾਵਾਂ ਹੋਈਆਂ, ਜਿਸ ਕਰਕੇ ਇਸ ਦੀ ਅਸਲ ਸ਼ੁਰੂਆਤ ਤੋਂ ਪਹਿਲਾਂ ਹੀ ਇਸ ਨੇ ਹਿੰਸਕ ਰੂਪ ਲੈ ਲਿਆ ਸੀ। ਭਾਵ ਕੀ ਹੈ? ਜਾਨਾਂ ਜਾਣੀਆਂ ਸ਼ੁਰੂ ਹੋਈਆਂ, ਕਤਲੇਆਮ ਹੋਣਾ ਸ਼ੁਰੂ ਹੋਇਆ, ਇਸ ਕਰਕੇ ਇਹਨੇ ਇੱਕ ਹਿੰਸਕ ਰੂਪ ਲੈ ਲਿਆ ਸੀ। ਜਿਵੇਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੋਇਆ, ਕਿਉਂਕਿ ਜਿਹੜਾ ਰੋਲਟ ਐਕਟ ਸੀ ਉਸ ਦਾ ਵਿਰੋਧ ਕੀਤਾ ਸੀਗਾ ਪੰਜਾਬ ਦੇ ਵਿੱਚ ਡਾਕਟਰ ਕਿਚਲੂ, ਸੈਫੂਦੀਨ ਕਿਚਲੂ ਤੇ ਡਾਕਟਰ ਸਤਪਾਲ ਨੇ। ਹੁਣ ਇਹਨਾਂ ਨੇ ਜਦੋਂ ਵਿਰੋਧ ਕੀਤਾ ਸੀ ਤਾਂ ਇਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਅੰਗਰੇਜ਼ਾਂ ਵੱਲੋਂ। ਤਾਂ ਇਹਨਾਂ ਦੀ ਰਿਹਾਈ ਦੇ ਲਈ ਲੋਕਾਂ ਨੇ ਜਲਿਆਂਵਾਲੇ ਬਾਗ ਦੇ ਵਿੱਚ ਇਕੱਠ ਕਰਨਾ ਸ਼ੁਰੂ ਕਰ ਦਿੱਤਾ। ਤੇ ਜਦੋਂ ਲੋਕਾਂ ਦਾ ਇਕੱਠ ਹੋਇਆ ਤਾਂ 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਵਿਖੇ ਡਾਕਟਰ ਸਤਪਾਲ ਤੇ ਸੈਫੂਦੀਨ ਕਿਚਲੂ ਦੀ ਰਿਹਾਈ ਨੂੰ ਲੈ ਕੇ 10 ਅਪ੍ਰੈਲ 1919 ਨੂੰ। ਤਾਂ ਇਸ ਦਿਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, 9 ਨੂੰ, 10 ਨੂੰ ਕੀਤਾ ਗਿਆ ਸੀ। ਮਹਾਤਮਾ ਗਾਂਧੀ ਜੀ ਨੂੰ ਇਸ ਦੇ ਖਿਲਾਫ ਗ੍ਰਿਫਤਾਰ ਕਰ ਲਿਆ ਸੀ। ਤਾਂ ਜਨਰਲ ਡਾਇਰ ਦੇ ਹੁਕਮ ਤੇ ਜਲਿਆਂਵਾਲੇ ਬਾਗ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਉੱਤੇ, ਮਾਸੂਮ ਲੋਕਾਂ ਸੀ, ਉਹਨਾਂ ਦੇ ਉੱਤੇ ਗੋਲੀਬਾਰੀ ਦਾ ਹੁਕਮ ਦਿੱਤਾ ਗਿਆ, ਜਿਸ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਜਾਨ ਚਲੀ ਗਈ ਸੀ। ਪਰੰਤੂ ਅੰਗਰੇਜ਼ਾਂ ਦੀ ਰਿਪੋਰਟ ਦੇ ਅਨੁਸਾਰ ਸਿਰਫ 379 ਲੋਕਾਂ ਦੀ ਹੀ ਮੌਤ ਹੋਈ ਸੀ ਸਰਕਾਰੀ ਰਿਪੋਰਟ ਦੇ ਅਨੁਸਾਰ, ਪਰੰਤੂ ਅਸਲ ਦੇ ਵਿੱਚ 1000 ਤੋਂ ਵੀ ਵੱਧ ਲੋਕਾਂ ਦੀ ਮੌਤ ਹੋ ਗਈ ਸੀ। ਤਾਂ ਇਸ ਜੋ ਕਤਲੇਆਮ ਹੋਇਆ ਸੀ, ਇਸ ਦੇ ਵਿਰੋਧ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਜੋ ਕੇਸਰੇ ਹਿੰਦ ਦੀ ਉਪਾਧੀ ਅੰਗਰੇਜ਼ਾਂ ਦੁਆਰਾ ਦਿੱਤੀ ਗਈ ਸੀ, ਉਸ ਨੂੰ ਅਤੇ ਰਵਿੰਦਰਨਾਥ ਟੈਗੋਰ ਜੀ ਨੇ ਨਾਈਟਹੁੱਡ ਦੀ ਉਪਾਧੀ ਨੂੰ ਵਾਪਸ ਕਰ ਦਿੱਤਾ ਸੀ। ਇਹਨਾਂ ਦੇ ਕੁਐਸਚਨ ਆਉਂਦੇ ਆ, ਕੇਸਰੇ ਹਿੰਦ ਦੀ ਉਪਾਧੀ ਕਦੋਂ ਮਿਲੀ ਤੇ ਕਿਹੜੇ ਅੰਦੋਲਨ ਦੇ ਤਹਿਤ ਮਹਾਤਮਾ ਗਾਂਧੀ ਜੀ ਨੇ ਇਸ ਨੂੰ ਵਾਪਸ ਕੀਤਾ ਸੀ। ਤੇ ਜਲਿਆਂਵਾਲੇ ਬਾਗ ਦਾ ਜੋ ਹੱਤਿਆਕਾਂਡ ਹੋਇਆ ਸੀ, ਉਸ ਦੀ ਜਾਂਚ ਦੇ ਲਈ ਅੰਗਰੇਜ਼ ਸਰਕਾਰਾਂ ਨੇ ਇੱਕ ਕਮਿਸ਼ਨ ਬਿਠਾਇਆ ਸੀ, ਜਿਸ ਨੂੰ ਹੰਟਰ ਕਮਿਸ਼ਨ ਕਹਿੰਦੇ ਆ। ਇੱਕ ਹੰਟਰ ਆਯੋਗ ਵੀ ਆਇਆ ਹੋਇਆ 1882 ਈਸਵੀ ਦੇ ਵਿੱਚ ਲਾਰਡ ਰਿਪਨ ਦੇ ਸਮੇਂ, ਜੋ ਸਿੱਖਿਆ ਨਾਲ ਸੰਬੰਧਿਤ ਹੈ। ਇਹ ਜੋ ਹੰਟਰ ਕਮਿਸ਼ਨ ਹੈ, ਇਹ ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਦੀ ਜਾਂਚ ਦੇ ਲਈ ਬਣਾਇਆ ਗਿਆ ਸੀ। ਹੰਟਰ ਕਮਿਸ਼ਨ ਦੇ ਵਿੱਚ ਪੰਜ ਬ੍ਰਿਟਿਸ਼ ਬੰਦੇ ਸੀਗੇ, ਤਿੰਨ ਭਾਰਤੀ ਸੀਗੇ, ਜਿਨ੍ਹਾਂ ਦੇ ਵਿੱਚੋਂ ਸਰ ਚਮਨ ਲਾਲ ਸੀਤਲਵਾੜ ਸੀ, ਸਾਹਿਬਜ਼ਾਦਾ ਸੁਲਤਾਨ ਅਹਿਮਦ ਅਤੇ ਜਗਤ ਨਾਰਾਇਣ ਇਹ ਸ਼ਾਮਲ ਸੀ। ਇਹ ਤਿੰਨ ਭਾਰਤੀ ਇਸ ਦੇ ਵਿੱਚ ਸ਼ਾਮਲ ਸੀਗੇ। ਕਾਂਗਰਸ ਦੇ ਮਦਨ ਮੋਹਨ ਮਾਲਵੀਆ ਦੀ ਪ੍ਰਧਾਨਗੀ ਹੇਠ ਆਪਣੀ ਕਮੇਟੀ, ਤਹਿਕੀਕ ਕਮੇਟੀ 1919 ਦੇ ਵਿੱਚ ਬਣਾਈ ਗਈ। ਮਾਲਵੀਆ ਕਮੇਟੀ ਵਿੱਚ ਮੋਤੀ ਲਾਲ ਨਹਿਰੂ ਅਤੇ ਗਾਂਧੀ ਜੀ ਵੀ ਸ਼ਾਮਲ ਸਨ। ਇਹਨਾਂ ਨੇ ਵੀ ਇੱਕ ਕਮੇਟੀ ਬਣਾਈ ਸੀ, ਜੋ ਹੈ ਤਹਿਕੀਕ ਕਮੇਟੀ 1919 ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋ ਦਿੱਗਜ ਜਵਾਹਰ ਲਾਲ ਨਹਿਰੂ ਜੀ ਅਤੇ ਮਹਾਤਮਾ ਗਾਂਧੀ ਜੀ ਵੀ ਸ਼ਾਮਲ ਨੇ। ਖਿਲਾਫਤ ਅੰਦੋਲਨ ਸੰਬੰਧੀ ਵਫਦ ਦੀ ਅਗਵਾਈ ਡਾਕਟਰ ਅੰਸਾਰੀ ਨੇ ਕੀਤੀ। ਮੁਸਲਮਾਨਾਂ ਦਾ ਸਮਰਥਨ ਅਤੇ ਸਹਿਯੋਗ ਲੈਣ ਲਈ ਗਾਂਧੀ ਜੀ ਨੇ ਖਿਲਾਫਤ ਅੰਦੋਲਨ ਦਾ ਸਮਰਥਨ ਕੀਤਾ ਸੀ। ਮੁਸਲਮਾਨਾਂ ਨੇ ਅੰਗਰੇਜ਼ਾਂ ਦੀਆਂ ਨੀਤੀਆਂ ਦੇ ਖਿਲਾਫ ਲਹਿਰ ਚਲਾਈ ਸੀ, ਤਾਂ ਇੱਕ ਖਿਲਾਫਤ ਅੰਦੋਲਨ ਚਲਾਇਆ ਗਿਆ ਸੀਗਾ ਮੁਸਲਿਮ ਲੀਗ ਦੁਆਰਾ, ਤਾਂ ਉਸ ਦਾ ਸਮਰਥਨ ਮਹਾਤਮਾ ਗਾਂਧੀ ਜੀ ਨੇ ਵੀ ਕੀਤਾ ਸੀ, ਕਿਉਂਕਿ ਇਸ ਅੰਦੋਲਨ ਦੇ ਵਿੱਚ ਉਹਨਾਂ ਨੂੰ ਮੁਸਲਿਮ ਧਰਮ ਦੀ ਵੀ ਲੋੜ ਸੀ ਜਾਂ ਉਹਨਾਂ ਦੇ ਇਕੱਠ ਦੀ ਵੀ ਲੋੜ ਸੀ। ਪਹਿਲੇ ਵਿਸ਼ਵ ਯੁੱਧ ਦੌਰਾਨ ਭਾਰਤੀ ਰਾਜਨੀਤੀ ਵਿੱਚ ਸ਼ਾਂਤੀ ਦਾ ਦੌਰ ਮੰਨਿਆ ਜਾਂਦਾ ਹੈ। ਪਹਿਲਾ ਵਿਸ਼ਵ ਯੁੱਧ ਕਦੋਂ ਹੋਇਆ ਸੀ? 1914 ਤੋਂ ਲੈ ਕੇ 1918 ਤੱਕ। ਭਾਰਤ ਦੇ ਸੁਤੰਤਰਤਾ ਅੰਦੋਲਨ ਦੇ ਇਤਿਹਾਸ ਵਿੱਚ ਪਹਿਲੇ ਵਿਸ਼ਵ ਯੁੱਧ ਦੇ ਸਮੇਂ ਨੂੰ ਤੂਫਾਨ ਤੋਂ ਪਹਿਲਾਂ ਦੀ ਚੁੱਪ ਮੰਨਿਆ ਜਾਂਦਾ ਹੈ। ਭਾਵ ਉਸ ਤੋਂ ਬਾਅਦ ਕੀ ਸੀਗਾ? ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਨੀਤੀਆਂ ਨੂੰ ਹੋਰ ਗਹਿਰਾ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਸੀ। ਕਾਂਗਰਸ ਅਤੇ ਮੁਸਲਿਮ ਲੀਗ ਦੇ ਵਿਚਕਾਰ 1916 ਈਸਵੀ ਦੇ ਵਿੱਚ ਲਖਨਊ ਸਮਝੌਤਾ ਹੋਇਆ ਸੀ। ਸੁਰਿੰਦਰਨਾਥ ਬੈਨਰਜੀ ਨੇ ਇਸ ਸਮਝੌਤੇ ਤੇ ਦਸਤਖਤ ਨੂੰ ਭਾਰਤ ਦੇ ਇਤਿਹਾਸ ਦਾ ਸੁਨਹਿਰੀ ਦਿਨ ਕਰਾਰ ਦਿੱਤਾ ਸੀ। ਆਪਾਂ ਨੇ ਪੜ੍ਹਿਆ ਸੀਗਾ, ਕਾਂਗਰਸ ਦੇ ਜੋ ਸੈਸ਼ਨ ਪੜ੍ਹ ਰਹੇ ਸੀ, 1916 ਦੇ ਵਿੱਚ ਲਖਨਊ ਸੈਸ਼ਨ ਹੋਇਆ ਸੀ, ਜਿਸ ਦੀ ਪ੍ਰਧਾਨਗੀ ਕੀਤੀ ਸੀਗੀ ਏ.ਸੀ. ਮਜੂਮਦਾਰ ਨੇ ਜਾਂ ਅੰਬਿਕਾ ਚਰਨ ਮਜੂਮਦਾਰ ਨੇ ਇਹਦੀ ਪ੍ਰਧਾਨਗੀ ਕੀਤੀ ਸੀ। ਜਦੋਂ ਏਸੀ ਲੱਗਿਆ ਤਾਂ ਕਹਿੰਦੇ ਹੁੰਦੇ ਸਾਰੇ ਲੋਕ ਇਕੱਠੇ ਹੋ ਜਾਂਦੇ ਆ। ਤਾਂ ਜੋ ਨਰਮ ਦਲ ਤੇ ਗਰਮ ਦਲ, ਜੋ ਕਾਂਗਰਸ ਦੇ ਦੋ ਟੁਕੜੇ ਹੋਏ ਸੀ, ਉਹਨਾਂ ਨੂੰ ਇਕੱਠਾ ਕੀਤਾ ਗਿਆ ਤੇ ਇਸ ਦੇ ਵਿੱਚ ਮੁਸਲਿਮ ਲੀਗ ਨੇ ਵੀ ਕਾਂਗਰਸ ਦਾ ਸਾਥ ਦਿੱਤਾ। ਭਾਵ ਕੀ ਹੈ? ਨਰਮ ਦਲ, ਗਰਮ ਦਲ, ਜੋ ਕਾਂਗਰਸ ਦੇ ਦੋ ਟੁਕੜੇ ਸੀ, ਪਲੱਸ ਮੁਸਲਿਮ ਲੀਗ, ਇਹਨਾਂ ਸਾਰਿਆਂ ਦੀ ਇੱਕ ਸੰਸਥਾ ਹੋਈ। ਭਾਵ ਇੱਥੇ ਇਹਨਾਂ ਦਾ ਸਮਝੌਤਾ ਹੋਇਆ ਤੇ ਇਸੇ ਨੂੰ ਹੀ ਇਤਿਹਾਸ ਦਾ ਸੁਨਹਿਰੀ ਦਿਨ ਕਰਾਰ ਦਿੱਤਾ ਗਿਆ ਸੀ। ਇਹ ਸੀ ਆਪਣੀ ਵੀਡੀਓ। ਆਪਾਂ ਘੱਟ ਸਮੇਂ ਦੇ ਵਿੱਚ ਬਹੁਮੁੱਲੀ ਜਾਣਕਾਰੀ ਲੈ ਕੇ ਅੱਗੇ ਇਸੇ ਤਰ੍ਹਾਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕੀ ਚੀਜ਼ ਵਧੀਆ ਲੱਗੀ, ਕੀ ਚੀਜ਼ ਨਹੀਂ ਲੱਗੀ। ਉਸ ਤੋਂ ਬਾਅਦ ਆਪਾਂ ਪ੍ਰੈਕਟਿਸ ਸੈਸ਼ਨ ਜਾਂ MCQ ਆਪਾਂ ਲੈ ਕੇ ਆਵਾਂਗੇ, ਜਿਸ ਦੇ ਵਿੱਚ ਤੁਹਾਡੀ ਰਿਵੀਜ਼ਨ ਟੋਟਲ ਕਰਵਾ ਦਿੱਤੀ ਜਾਵੇਗੀ। ਧੰਨਵਾਦ।